ਪਿਆਰਿਓ, ਪਿਛਲੇ ਦਿਨਾਂ ਦੇ ਵਿੱਚ ਮੈਂ ਵੀਡੀਓ ਦੇਖ ਰਿਹਾ ਸੀ ਕਿ bhana sidhu ਅ, ਫਿਰ ਤੋਂ ਇੱਕ ਲੇਡੀਜ਼ ਨੂੰ ਬਿਠਾ ਕੇ ਫਿਰ ਤੋਂ ਚਰਚ ਨੂੰ ਟਾਰਗੇਟ ਕਰ ਰਿਹਾ ਸੀ ਔਰ ਦੱਸ ਰਿਹਾ ਸੀ ਕਿ ਅ, ਕਿ ਚਰਚ ਦੇ ਵਿੱਚ ਪਖੰਡਵਾਦ ਹੁੰਦਾ ਔਰ ਚਰਚ ਦੇ ਵਿੱਚ ਲੁੱਟ ਖਸੁੱਟ ਹੁੰਦੀ ਆ ਔਰ ਚਰਚ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਆ ਵਗੈਰਾ ਵਗੈਰਾ। ਭਾਨੇ ਸਿੱਧੂ ਆ, ਪਹਿਲਾਂ ਤਾਂ ਤੈਨੂੰ ਮੈਂ ਭਰਾ ਵਾਰਨਿੰਗ ਦੇਣੀ ਚਾਹੁੰਦਾ, ਤੂੰ ਬਾਜ ਆ ਜਾ। ਰੱਬ ਦੇ ਲੋਕਾਂ ਨਾਲ ਜਿਹਨੇ ਵੀ ਪੰਗਾ ਲਿਆ ਤਾਂ ਉਹ ਲੋਕ ਜਿਹੜੇ ਆ ਰੱਬ ਵੱਲੋਂ ਵੀ ਬਖਸ਼ੇ ਨਹੀਂ ਗਏ। ਜਿਹੜੇ ਤੂੰ ਇਲਜ਼ਾਮ ਲਗਾ ਰਿਹਾ ਇਹ ਸਰਾਸਰ ਗਲਤ ਨੇ ਔਰ ਜਿਹੜਾ ਤੂੰ ਪਖੰਡਵਾਦ ਦੱਸਦਾ ਉਹ ਅਸਲ ਵਿੱਚ ਪ੍ਰੇਅਰ ਦਾ ਇੱਕ ਵਿਸ਼ਾ ਆ। ਹਾਲੇਲੂਇਆ। ਜਿਹੜਾ ਤੈਨੂੰ ਤੂੰ ਪਖੰਡਵਾਦ ਕਹਿਣਾ, ਪਖੰਡਵਾਦ ਜਿਹੜਾ ਤੂੰ ਕਹਿੰਦਾ ਕਿ ਹੱਥ ਰੱਖ ਕੇ ਲੋਕਾਂ ਨੂੰ ਚੰਗਾ ਕਰਦੇ, ਲੋਕੀ ਡਿੱਗ ਪੈਂਦੇ ਆ, ਲੋਕਾਂ ਨੂੰ ਐਂ ਕਰਦੇ ਆ, ਊਂ ਕਰਦੇ ਆ। ਜੇ ਤੈਨੂੰ ਮੈਂ ਬਾਈਬਲ ਦਾ ਇਤਿਹਾਸ ਦੱਸਾਂ ਤਾਂ ਬਾਈਬਲ ਵਿੱਚ ਪ੍ਰਭੂ ਯੀਸ਼ੂ masih ਨੇ ਬਹੁਤਿਆਂ ਦੇ ਉੱਤੇ ਹੱਥ ਰੱਖ ਕੇ ਲੋਕਾਂ ਨੂੰ ਚੰਗਾ ਕੀਤਾ, ਜਿਹਨੂੰ ਤੂੰ ਪਖੰਡਵਾਦ ਕਹਿੰਦਾ। ਬਾਈਬਲ ਦੇ ਅਨੁਸਾਰ ਤੇਲ ਨੂੰ ਅਭਿਸ਼ੇਕ ਕਰਕੇ ਲਗਾਉਣਾ, ਪ੍ਰਾਰਥਨਾ ਕਰਕੇ ਰੁਮਾਲ ਨੂੰ ਰੱਖਣਾ। ਬਾਈਬਲ 'ਚ ਲਿਖਿਆ ਕਿ ਬਹੁਤ ਸਾਰੇ ਰੋਗੀ ਜਿਹੜੇ ਆ ਸੰਤ ਪੌਲੁਸ ਦੇ ਕੱਪੜਿਆਂ ਨੂੰ ਦਾ ਸਰੀਰ ਨੂੰ ਛੁਆ ਕੇ ਹੀ ਕੱਪੜਾ ਕਿਸੇ ਬਿਮਾਰ ਤੇ ਪਹੁੰਚਦਾ, ਬਿਮਾਰ ਚੰਗੇ ਹੋ ਜਾਂਦੇ ਸੀ। ਤਾਂ ਇੱਕ ਬਾਈਬਲ ਦੇ ਵਿਸ਼ੇ ਨੇ ਔਰ ਜੇ ਤੂੰ ਬਾਈਬਲ ਦੇ ਉੱਤੇ ਕਿੰਤੂ ਪਰੰਤੂ ਕਰੇਂਗਾ ਤਾਂ ਰੱਬ ਵੱਲੋਂ ਤੈਨੂੰ ਮਾਰ ਪੈਣੀ ਪੈਣੀ ਹੈ ਤੇ ਤੈਨੂੰ ਕ੍ਰਿਸਚਨ ਭਾਈਚਾਰੇ ਦਾ ਵੀ ਸਾਹਮਣਾ ਕਰਨਾ ਪੈਣਾ ਔਰ ਤੇਰੇ ਤੇ ਬਣਦੀਆਂ ਕਾਨੂੰਨੀ ਕਾਰਵਾਈਆਂ ਵੀ ਹੋਣਗੀਆਂ। ਔਰ ਬਾਈਬਲ ਦਾ ਇਹ ਸਿਧਾਂਤ ਆ, ਬਾਈਬਲ ਦੇ ਵਿੱਚ ਯੀਸ਼ੂ masih ਨੇ ਕਿਹਾ ਕਿ ਜਿਵੇਂ ਕਿ ਵੈਦ ਰੋਗੀਆਂ ਦੇ ਲਈ, ਉਵੇਂ ਯੀਸ਼ੂ masih ਪਾਪੀਆਂ ਦੇ ਲਈ ਆਇਆ। ਔਰ ਜਿਹੜੀ ਬਿਮਾਰੀ ਆ, ਦੁੱਖ, ਰੋਗ ਵਾ, ਬਾਈਬਲ ਦੇ ਅਨੁਸਾਰ ਔਰ ਤੁਹਾਡੇ ਸ਼ਾਸਤਰਾਂ ਦੇ ਅਨੁਸਾਰ, ਜਿਹਨੂੰ ਤੁਸੀਂ ਦੋਸ਼ ਪਿੱਤਰ ਕਹਿੰਦੇ ਹੋ, ਹਨਾ, ਇਹ ਬਾਈਬਲ ਦੇ ਟੀਚਿੰਗ ਦੇ ਅਨੁਸਾਰ ਕੁਝ ਬਿਮਾਰੀਆਂ, ਕੁਝ ਪ੍ਰੋਬਲਮਸ ਜਿਹੜੀਆਂ ਆ ਉਹ ਅਭਿਸ਼ਾਪ ਦੇ ਕਾਰਨ, ਜਿਹੜੇ ਪੀੜ੍ਹੀਆਂ ਤੋਂ ਮਾਂ-ਬਾਪ ਦੇ ਗੁਨਾਹ ਗੁਨਾਹਾਂ ਤੋਂ ਜਾਂ ਦਾਦਿਆਂ ਪੜਦਾਦਿਆਂ ਤੋਂ, ਜਿਹਨੂੰ ਤੁਸੀਂ ਪਿੱਤਰ ਕਹਿੰਦੇ ਆ, ਉਹਨਾਂ ਦੇ ਗੁਨਾਹ ਦੇ ਕਾਰਨ ਵੀ ਜਿਹੜਾ ਆ ਬਿਮਾਰੀਆਂ ਰੋਗ ਆਉਂਦੇ ਆ। ਔਰ ਜਦੋਂ ਯੀਸ਼ੂ masih ਦੇ ਕੋਲ ਬੰਦਾ ਜਾਂਦਾ ਔਰ ਆਪਣੇ ਪਾਪਾਂ ਦਾ ਇਕਰਾਰ ਕਰਦਾ ਤੇ ਆਪਣੇ ਪਾਪਾਂ ਨੂੰ ਛੱਡਦਾ ਤਾਂ ਪਰਮੇਸ਼ਰ ਉਹਨੂੰ ਚੰਗਾ ਕਰਦਾ, ਕਿਉਂਕਿ ਉਹਦੇ ਗੁਨਾਹ ਉਹਦੇ ਮਾਫ ਹੋ ਗਏ। ਇੱਕ ਵਾਰ ਤੈਨੂੰ ਮੈਂ ਗੱਲ ਦੱਸਦਾ ਭਾਨਿਆ, ਤੈਨੂੰ ਮੈਂ ਇਸ ਲਈ ਸਿਖਾ ਰਿਹਾ ਕਿ ਤੂੰ ਸੁਣੇ ਪਰਮੇਸ਼ਰ ਦਾ ਵਚਨ ਤੇ ਤੈਨੂੰ ਪਤਾ ਲੱਗੇ ਕਿ ਪਰਮੇਸ਼ਰ ਦਾ ਜਿਹੜਾ ਵਚਨ ਆ ਉਹ ਕਿੰਨਾ ਪਾਕ ਤੇ ਸੱਚਾ ਆ। ਲਿਖਿਆ ਕਿ ਇੱਕ ਵਾਰੀ ਅੰਨਾ ਤੁਰਿਆ ਆਉਂਦਾ ਸੀ ਤਾਂ ਯੀਸ਼ੂ masih ਦੇ ਚੇਲਿਆਂ ਨੇ ਪੁੱਛਿਆ ਕਿ ਕਿ ਇਹਨੇ ਗੁਨਾਹ ਕੀਤਾ ਜਾਂ ਇਹਦੇ ਮਾਂ-ਪਿਓ ਨੇ? ਤਾਂ ਯੀਸ਼ੂ masih ਨੇ ਕਿਹਾ ਕਿ ਨਾ ਤਾਂ ਇਹਨੇ ਗੁਨਾਹ ਕੀਤਾ ਤੇ ਨਾ ਇਹਦੇ ਮਾਂ-ਪਿਓ ਨੇ, ਇਹ ਬਿਮਾਰੀ ਪਰਮੇਸ਼ਰ ਦੀ ਮਹਿਮਾ ਦੇ ਲਈ ਆ ਔਰ ਉਹਦੇ ਲਈ ਪ੍ਰਾਰਥਨਾ ਕੀਤੀ ਤਾਂ ਉਹ ਚੰਗਾ ਹੋ ਗਿਆ। ਤੇ ਕੁਝ ਬਿਮਾਰੀਆਂ ਜਿਹੜੀਆਂ ਡਾਕਟਰਾਂ ਦੁਆਰਾ ਨਹੀਂ ਚੰਗੀਆਂ ਹੁੰਦੀਆਂ, ਪ੍ਰਾਰਥਨਾ ਦੁਆਰਾ ਚੰਗੀਆਂ ਹੋ ਜਾਂਦੀਆਂ। ਤਾਂ ਇਸ ਕਰਕੇ ਜੇ ਤੂੰ ਇਸ ਗੱਲ ਦੇ ਉੱਤੇ ਭਾਨਿਆ ਕਿੰਤੂ ਪਰੰਤੂ ਕਰਦਾ ਆ ਤਾਂ ਬਹੁਤ ਜਲਦੀ Punjabi ਠੇਠ Punjabi 'ਚ ਮੈਂ ਤੈਨੂੰ ਕਹਿ ਦਵਾਂ, ਤੇਰੀ ਮੰਜੀ ਠੁਕਣ ਵਾਲੀ ਆ, ਪਰਮੇਸ਼ਰ ਵੱਲੋਂ ਵੀ ਤੇ ਪਰਮੇਸ਼ਰ ਦੇ ਲੋਕਾਂ ਵੱਲੋਂ ਵੀ। ਇਸ ਕਰਕੇ ਆਵਾਜ਼ ਆ ਜਾ ਔਰ ਤੈਨੂੰ ਇਹ ਚੇਤਾਵਨੀ ਆ, ਪਰਮੇਸ਼ਰ ਦੇ ਦਾਸ ਤੈਨੂੰ ਲਾਈਵ ਹੋ ਕੇ ਗੱਲ ਕਹਿ ਰਹੇ ਆ ਕਿ ਤੂੰ ਬੰਦਾ ਬਣ ਜਾ ਤਾਂ ਬੰਦਾ ਬਣ ਜਾ, ਨਾ ਪਰਮੇਸ਼ਰ ਦੇ ਜਿਹੜੇ ਦਾਸਾਂ ਦੇ ਖਿਲਾਫ ਬੋਲ। ਦੂਜੀ ਗੱਲ, ਤੂੰ ਕਹਿੰਦਾ ਕਿ ਜਿੱਦਾਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਇੱਕ ਸ਼ਰਾਰਤੀ ਬੰਦਾ, ਇੱਕ ਮਾਨਸਿਕ ਰੋਗੀ ਬੰਦਾ, ਜਿਹਨੇ ਜਲੰਧਰ ਦੇ ਵਿੱਚ ਇੱਕ ਲੜਕੀ ਦਾ ਰੇਪ ਕਰਕੇ ਉਹਨੂੰ ਮਾਰ ਕੇ ਬਾਥਰੂਮ ਦੇ ਵਿੱਚ ਲੁਕੋਇਆ ਸੀ, ਔਰ ਔਰ ਉਸ ਨੂੰ ਤੁਸੀਂ ਕਿਹਾ ਕਿ ਇਹ ਚਰਚ ਜਾਂਦਾ ਸੀ ਤੇ ਤੁਸੀਂ ਚਰਚ ਦੇ ਪਾਸਟਰਾਂ ਦੇ ਉੱਤੇ ਦੋਸ਼ ਲਗਾਉਂਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਉਹ ਚਰਚ ਜਾਂਦਾ ਸੀ ਜਾਂ ਨਹੀਂ ਜਾਂਦਾ ਸੀ, ਮੈਨੂੰ ਮੈਨੂੰ ਇਸ ਦੀ ਜਾਣਕਾਰੀ ਨਹੀਂ ਆ। ਚਾਹੇ ਉਹ ਗੁਰਦੁਆਰੇ ਵੀ ਜਾਂਦਾ ਹੋਵੇ, ਚਾਹੇ ਮੰਦਿਰ ਵੀ ਜਾਂਦਾ ਹੋਵੇ, ਜਿਹੜਾ ਬੰਦਾ ਗਲਤ ਆ ਉਹ ਗਲਤ ਹੀ ਆ। ਹੁਣ ਮੈਂ ਇੱਕ ਸਵਾਲ ਪੁੱਛਦਾ ਤੁਹਾਨੂੰ ਔਰ ਪਬਲਿਕ ਨੂੰ ਵੀ ਇੱਕ ਸਵਾਲ ਪੁੱਛਦਾ, ਜੇ ਕੋਈ ਪਾਪੀ ਬੰਦਾ ਕਿਸੇ ਮੰਦਿਰ ਦੇ ਵਿੱਚ ਜਾਂਦਾ ਆ, ਕੀ ਉਹਦੇ ਪਾਪਾਂ ਦਾ ਜਿਹੜਾ ਭਾਰ ਪੰਡਤ ਦੇ ਉੱਤੇ ਆ ਜਾਂਦਾ? ਕਿ ਪੰਡਤ ਉਸ ਉਸ ਪਾਪੀ ਦਾ, ਜੇ ਉਹ ਬੰਦਾ ਗਲਤ ਆ, ਜੇ ਮੰਦਿਰ ਜਾ ਰਿਹਾ, ਤੇ ਇਹਦਾ ਮਤਲਬ ਕਿ ਤੁਸੀਂ ਪੰਡਤ ਨੂੰ ਕਹੋਗੇ ਵੀ ਤੂੰ ਗਲਤ ਆ? ਬਈ ਪੰਡਤ ਨੇ ਤਾਂ ਆਪਣਾ, ਭਾਈ ਪੰਡਤ ਜੀ ਨੇ ਤਾਂ ਆਪਣੀ ਚੰਗੀ ਸਿੱਖਿਆ ਦਿੱਤੀ ਹੋਊਗੀ, ਚੰਗਾ ਹੀ ਉਹਨੂੰ ਸਿਖਾਇਆ ਹੋਊਗਾ, ਐ ਤਾਂ ਇਹਨਾਂ ਨੂੰ ਕਿਹਾ ਹੋਊਗਾ ਵੀ ਤੂੰ ਗਲਤ ਕੰਮ ਕਰ। ਐਦਾਂ ਹੀ ਜੇ ਕੋਈ ਬੰਦਾ ਇੱਕ ਪਾਪੀ ਗੁਨਾਹਗਾਰ ਬੰਦਾ ਗੁਰਦੁਆਰੇ ਦੇ ਵਿੱਚ ਜਾਵੇ ਤਾਂ ਕੀ ਤੁਸੀਂ ਉਹਦਾ ਦੋਸ਼ ਪਾਠੀ ਉੱਤੇ ਲਾ ਦੋਗੇ ਕਿ ਪਾਠੀ ਇਦਾਂ ਕਰਾਉਂਦਾ, ਪਾਠੀ ਇਦਾਂ ਕਰਾਉਂਦਾ ਆ? ਜੇ ਕੋਈ ਬੰਦਾ ਕਿਸੇ ਦੇ ਕਿਸੇ ਦੇ ਪੈਸੇ ਖਾਦੇ ਆ ਜਾਂ ਕਿਸੇ ਨੇ ਕਿਸੇ ਕਿਸੇ ਦਾ ਗਲਤ ਕੀਤਾ ਆ, ਤਾਂ ਇਹਦਾ ਦੋਸ਼ ਤੁਸੀਂ ਕਿਸੇ ਮੈਨ ਆਫ ਗੋਡ ਨੂੰ ਕਿੱਦਾਂ ਦੇ ਸਕਦੇ ਆ? ਉਹ ਵੀ ਸਾਡੇ ਰਿਸਪੈਕਟਡ ਜਿਹੜੇ ਪਾਸਟਰਸ ਨੇ, ਤੁਸੀਂ ਨਾਂ ਲੈ ਕੇ ਕਹਿੰਦੇ ਕਿ ਪਾਸਟਰਸ ਇਦਾਂ ਕਰਦੇ, ਪਾਸਟਰਸ ਇਦਾਂ ਕਰਦੇ ਆ। ਜੇ ਕੋਈ ਬੰਦਾ ਇਦਾਂ ਕਰਦਾ, ਇਹਦਾ ਤਾਂ ਮਤਲਬ ਐ ਥੋੜੀ ਕਿ ਤੁਸੀਂ ਜਿਹੜੇ ਸੇਵਕਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦੋ। ਤਾਂ ਇਹ ਗੱਲ ਹਰਗਜ਼ masih ਭਾਈਚਾਰਾ ਬਰਦਾਸ਼ਤ ਨਹੀਂ ਕਰੇਗਾ। ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਬੰਦੇ ਲਾਈਵ ਦੇਖਦੇ ਆ ਇਸ ਟਾਈਮ ਔਰ ਬਾਅਦ ਵਿੱਚ ਦੇਖਣਗੇ, ਕਿ masih ਭਾਈਚਾਰਾ ਇਸ ਗੱਲ ਦੇ ਉੱਤੇ ਹੁਣ ਇੱਕਮਤ ਹੋ ਚੁੱਕਿਆ। ਜਿਹੜਾ ਵੀ ਬੰਦਾ ਐਦਾਂ ਦਾ ਡਿਫਾਲਟਰ ਬਲੈਕਮੇਲਰ ਬੰਦਾ ਉੱਠ ਕੇ ਪਾਸਟਰਾਂ ਦੇ ਖਿਲਾਫ ਬੋਲੇਗਾ, ਚਰਚਾਂ ਨੂੰ ਪਖੰਡਵਾਦ ਦੱਸੇਗਾ ਜਾਂ ਕਹੂਗਾ ਕਿ ਇਹਨਾਂ ਦੇ ਮਿਰਕਲ ਪਖੰਡਵਾਦ ਨੇ, ਅਸੀਂ ਰੋਗੀਆਂ ਨੂੰ ਲੈ ਕੇ ਆਉਂਦੇ ਆ, ਫਲਾਨਾ ਕਰਦੇ ਆ, ਐਦਾਂ ਦਾ ਕੋਈ ਵੀ ਬੰਦਾ ਉੱਠ ਕੇ ਕਿੰਤੂ ਪਰੰਤੂ ਕਰੇਗਾ ਤਾਂ ਉਹਦੇ ਬਣਦਾ ਮਾਣ ਤਾਣ ਵੀ ਕੀਤਾ ਜਾਊਗਾ ਔਰ ਉਹਦੇ ਤੇ ਕਾਨੂੰਨੀਆਂ ਧਾਰਾਵਾਂ ਲਗਾ ਕੇ ਉਹਨੂੰ ਲੋੜ ਪਈ ਤਾਂ ਜੇਲ੍ਹ ਪਿੱਛੇ ਵੀ ਸੁੱਟਿਆ ਜਾਊਗਾ। ਇਹ ਸਾਰਾ masih ਭਾਈਚਾਰਾ ਨੂੰ ਮੈਂ ਅਪੀਲ ਕਰਦਾ ਕਿ ਜਦੋਂ ਕੋਈ ਬੰਦਾ ਤੁਹਾਡੇ ਨੇੜੇ ਤੇੜੇ ਐਦਾਂ ਦੀ ਕਿੰਤੂ ਪਰੰਤੂ ਕਰਦਾ, ਪਹਿਲਾਂ ਤੁਸੀਂ ਆਪ ਉਹਦੀ ਸੇਵਾ ਪਾਣੀ ਕਰੋ ਰੱਜ ਕੇ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਉਹਦੀ ਸੇਵਾ ਪਾਣੀ ਕਰੋ, ਤੇ ਬਾਕੀ ਜਿਹੜਾ ਬਾਅਦ ਵਿੱਚ ਜਿਹੜਾ ਕਾਨੂੰਨੀ ਜਿਹੜੀ ਪ੍ਰਕਿਰਿਆ ਆ ਉਹ ਸਾਡੀ ਜਿਹੜੀ ਟੀਮ ਆ ਉਹਨੂੰ ਨਜਿੱਠੇਗੀ ਤੇ ਉੱਤੇ ਬਣਦੀਆਂ ਧਾਰਾਵਾਂ ਲਗਾ ਕੇ ਉਹਨੂੰ ਸਲਾਖਾਂ ਦੇ ਪਿੱਛੇ ਵੀ ਸੁੱਟੇਗੀ, ਕਿਉਂਕਿ ਕਿਸੇ ਦਾ ਕੋਈ ਇਖਤਿਆਰ ਨਹੀਂ ਆ, ਕਿਸੇ ਦੇ ਕੋਲ ਕੋਈ ਇਖਤਿਆਰ ਅਧਿਕਾਰ ਨਹੀਂ ਆ ਕਿ ਉਹ ਕਿਸੇ ਦੂਸਰੇ ਧਰਮ ਦੇ ਉੱਤੇ ਜਾ ਕੇ ਕਿੰਤੂ ਪਰੰਤੂ ਕਰੇ। ਕਦੀ masih ਭਾਈਚਾਰੇ ਨੂੰ ਜਾਂ ਕਿਸੇ ਹੋਰ ਸਿਆਣੇ ਬੰਦੇ ਨੂੰ ਦੇਖਿਆ ਦੂਜੇ ਧਰਮ ਦੇ ਵਿੱਚ ਜਾ ਕੇ ਕਿੰਤੂ ਪਰੰਤੂ ਕਰਦੇ ਹੋਏ? ਤੁਸੀਂ ਕਦੀ ਸੁਣਿਆ ਕਿ ਅਸੀਂ ਕਦੀ ਕਿਹਾ ਹੋਵੇ ਕਿ sikh ਭਾਈਚਾਰੇ 'ਚ ਇਦਾਂ ਹੋ ਰਿਹਾ ਜੀ, ਫਲਾਨਾ ਹੋ ਰਿਹਾ, ਹਿੰਦੂਆਂ ਦੇ ਵਿੱਚ ਇਦਾਂ ਹੋ ਰਿਹਾ ਜਾਂ ਬੋਧੀਆਂ ਦੇ ਵਿੱਚ, ਜੈਨੀਆਂ 'ਚ ਇਦਾਂ ਹੋ ਰਿਹਾ? ਤੁਹਾਨੂੰ ਹੀ ਇਹ ਢਿੱਡੀ ਪੀੜਾ ਕਿਉਂ ਉੱਠਦੀ ਆ? ਔਰ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹ ਜਿਹੜੇ ਲੋਕ ਨੇ ਜਿਹੜੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਹਨਾਂ ਦੇ ਉੱਤੇ ਇਨਕੁਆਰੀ ਲਵਾ ਕੇ ਇਹ ਜਾਂਚ ਕਰਨੀ ਚਾਹੀਦੀ Punjab ਸਰਕਾਰ ਨੂੰ ਕਿ ਇਹਨਾਂ ਦੇ ਪਿੱਛੇ ਹੈ ਕੌਣ, ਇਹਨਾਂ ਦੇ ਪਿੱਛੇ ਇਹਨਾਂ ਨੂੰ ਥਾਪੜਾ ਕੌਣ ਦਿੰਦਾ ਜਿਹੜਾ ਇਹ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿੱਦਾਂ ਕਿ ਬੀਤੇ ਸਮੇਂ ਦੇ ਵਿੱਚ ਮਨੀਕਰਨ ਦੇ ਵਿੱਚ ਹੋਇਆ।
ਮਨੀਪੁਰ ਦੇ ਵਿੱਚ ਹੋਇਆ, ਯੂਪੀ ਦੇ ਵਿੱਚ ਹੋਇਆ, ਦੋ ਧਿਰਾਂ ਨੂੰ ਆਪਸ ਵਿੱਚ ਲੜਾਇਆ ਗਿਆ। ਕੌਣ ਇਹਦੀ ਸਾਜ਼ਿਸ਼ ਰਚ ਰਿਹਾ Punjab ਦੇ ਵਿੱਚ ਸਿੱਖ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ, ਕ੍ਰਿਸਚਨ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੇ ਲਈ? ਇਹ ਇੱਕ ਇਨਕੁਆਰੀ ਦਾ ਵਿਸ਼ਾ ਆ ਔਰ ਐਦਾਂ ਦੇ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਤੋਂ ਸਖਤ ਤੋਂ ਸਖਤ ਤਰੀਕੇ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰਨੀ ਚਾਹੀਦੀ ਕਿ ਇਹ ਕਿਹਨਾਂ ਦੇ ਬੰਦੇ ਆ, ਕਿਹਨਾਂ ਦੇ ਕਹਿਣ ਦੇ ਉੱਤੇ ਬੋਲਦੇ ਆ। ਤਾਂ ਇਹ ਸਰਕਾਰ ਦੇ ਅੱਗੇ ਇਹ ਮੇਰੀ ਬੇਨਤੀ ਆ ਔਰ ਮੈਂ ਚਾਹੁੰਦਾ ਵੀ ਜਿੰਨਾ ਵੀ masih ਭਾਈਚਾਰਾ ਮੇਰੀ ਇਸ ਗੱਲ ਨਾਲ ਸਹਿਮਤ ਹੋਆ, ਉਹ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੇ ਤਾਂ ਜੋ Punjab ਸਰਕਾਰ ਦੇ ਕੰਨਾਂ ਤੱਕ ਵੀ ਇਹ ਗੱਲ ਪਹੁੰਚ ਸਕੇ ਕਿ ਇਹ ਜਿਹੜੇ ਲੋਕ ਨੇ, ਮੈਂ ਇਹ ਦਾਅਵੇ ਨਾਲ ਕਹਿਣਾ ਕਿ ਇਹ ਲੋਕ ਜਿਹੜੇ ਏਜੰਸੀਆਂ ਦੇ ਪਾਲੇ ਹੋਏ ਲੋਕ ਨੇ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਏਜੰਸੀਆਂ ਕੰਮ ਕਰਦੀਆਂ ਜਿਹੜੇ Punjab ਦੇ ਮਾਹੌਲ ਨੂੰ ਖਰਾਬ ਕਰਨੀਆਂ ਚਾਹੁੰਦੀਆਂ, ਜਿਨ੍ਹਾਂ ਨੂੰ Punjab ਸਰਕਾਰ ਦਾ, ਭਗਵੰਤ ਮਾਨ ਸਾਹਿਬ ਦਾ ਜਿਹੜਾ ਰਾਜ ਆ ਪਸੰਦ ਨਹੀਂ ਆ ਰਿਹਾ, ਜਿਨ੍ਹਾਂ ਦੇ ਢਿੱਡੀ ਪੀੜਾਂ ਉੱਠ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਲੜਾ ਕੇ ਦੋ ਮਤਾਂ ਨੂੰ ਆਪ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕੀਏ। ਤਾਂ ਇਹ ਸਾਨੂੰ ਸਮਝਣ ਦੀ ਲੋੜ ਵਾ। ਔਰ ਔਰ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਜੇ ਕੋਈ ਬੰਦਾ ਕੱਲ੍ਹ ਨੂੰ ਉੱਠ ਕੇ ਐਦਾਂ ਦੇ ਉੱਠ ਕੇ ਲਾਈਵ ਕਰਦਾ ਜਾਂ ਕੋਈ ਐਦਾਂ ਦੀ ਲੇਡੀਜ਼ ਆ ਕੇ ਕਹਿੰਦੀ ਆ ਕਿ ਮੈਂ ਚਰਚ ਜਾਂਦੀ ਸੀ, ਮੈਂ ਉਸ ਭੈਣ ਨੂੰ ਪੁੱਛਦਾ ਵੀ ਭੈਣੇ ਤੂੰ ਚਰਚ ਜਾਂਦੀ ਸੀ ਤਾਂ ਚਰਚ ਦੇ ਵਿੱਚ ਜੇ ਤੂੰ ਕਿਸੇ ਬੰਦੇ ਨੂੰ ਪੈਸੇ ਫੜਾ ਤੇ ਤੈਨੂੰ ਕਿਸੇ ਕਿਸੇ ਨੂੰ ਤੂੰ ਪੁੱਛ ਕੇ ਫੜਾਏ ਆ? ਤੂੰ ਕਹਿੰਦੀ ਸੀ ਮੈਂ ਪ੍ਰਧਾਨ ਜੀ ਕੋ ਗਈ, ਪ੍ਰਧਾਨ ਗੌਰਵ ਜੀ, ਤੂੰ ਪ੍ਰਧਾਨ ਜੀ ਨੂੰ ਪੁੱਛ ਕੇ ਪੈਸੇ ਫੜਾਏ ਸੀਗੇ? ਤੂੰ ਅਪੋਸਟਲ ਜੀ ਨੂੰ ਪੁੱਛ ਕੇ ਪੈਸੇ ਫੜਾਏ ਸੀ? ਇਹ ਤੇਰਾ ਆਪਣਾ ਨਿੱਜੀ ਵਿਸ਼ਾ ਆ ਕੀ ਕੀ ਤੇਰਾ ਉਹਦੇ ਨਾਲ ਰੌਲਾ? ਤੇ ਜੇ ਤੇ ਤੂੰ ਤੇਰੇ ਉਹਨੇ ਪੈਸੇ ਖਾਦੇ ਸੀਗੇ, ਤੂੰ ਜਾ ਕੇ ਕੰਪਲੇਂਟ ਕਰਾ, ਸਰਕਾਰ ਬੈਠੀ ਆ, ਠੀਕ ਹੈ, ਉਹ ਤੇਰਾ ਆਪਣਾ ਪਰਸਨਲ ਮਸਲਾ, ਤੂੰ ਚਰਚਾਂ ਨੂੰ ਕਿੱਦਾਂ ਟਾਰਗੇਟ ਕਰ ਸਕਦੀ ਹੈ? ਮੈਂ ਭੈਣ ਨੂੰ ਵੀ ਕਹਿਣਾ ਚਾਹੁੰਦਾ, ਉੱਦਾਂ ਤੋਂ ਕਹਿੰਦੀ ਮੈਂ ਪਰਮੇਸ਼ਰ ਨੂੰ ਮੰਨਦੀ ਆ, ਪਰ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਔਰ ਭਾਨਿਆ, ਮੈਂ ਤੈਨੂੰ ਕਹਿਣਾ ਚਾਹੁੰਦਾ ਅੱਜ ਭਰਾ ਕਿ ਦੇਖ, ਅੱਜ ਤੈਨੂੰ ਮੈਂ ਭਰਾ ਕਹਿ ਕੇ ਸੰਬੋਧਿਤ ਕਰ ਰਿਹਾ ਕਿ ਆਪਣੇ ਹਰਕਤਾਂ ਤੋਂ ਬਾਜ ਆ ਜਾ, ਨਾ ਬਾਰ-ਬਾਰ ਤੇਰਾ ਜਿਹਦੇ ਨਾਲ ਰੌਲਾ ਤੂੰ ਉਹਦੇ ਨਾਲ ਨਜਿੱਠ। ਜੇ ਤੂੰ ਪਾਸਟਰਾਂ ਨੂੰ ਟਾਰਗੇਟ ਕਰੇਗਾ, ਜੇ ਤੂੰ ਚਰਚਸ ਨੂੰ ਟਾਰਗੇਟ ਕਰੇਗਾ, ਤਾਂ ਇਹ masih ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਔਰ ਫਿਰ ਤੈਨੂੰ ਤਿੱਖੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਊਗਾ ਤੇ ਤੈਨੂੰ ਸਲਾਖਾਂ ਦੇ ਪਿੱਛੇ ਵੀ ਜਾਣਾ ਪਊਗਾ। ਐ ਨਾ ਕਹੀਂ ਮੈਂ ਡਰਦਾ ਡੁਰਦਾ ਨਹੀਂ, ਫਿਰ ਤੇਰੇ ਵਰਗੇ ਚੀਕਾਂ ਬੜੀਆਂ ਮਾਰਦੇ ਹੁੰਦੇ ਆ, ਫਿਰ ਕਹੇ ਕਹਿ ਦਿੰਦੇ ਆ ਪੁਲਿਸ ਪੈ ਗਈ ਮਗਰ, ਪੁਲਿਸ ਪੈ ਗਈ ਮਗਰ। ਪੁਲਿਸ ਦੇ ਜਿਹੜੇ ਨਾ ਫਿਰ ਪੱਟੇ ਤੱਤੇ ਪੱਟੇ ਸਹੇ ਨਹੀਂ ਜਾਂਦੇ। ਇਸ ਕਰਕੇ ਬਾਜ ਆ ਜਾ ਤੇ ਤੈਨੂੰ ਇਹ ਵਾਰਨਿੰਗ ਆ, ਇਹ ਲਾਸਟ ਵਾਰਨਿੰਗ ਆ। ਇਸ ਤੋਂ ਬਾਅਦ ਤੇਰੇ ਖਿਲਾਫ ਜਿਹੜੀ ਆ masih ਭਾਈਚਾਰਾ ਆਵਾਜ਼ ਬੁਲੰਦ ਕਰੇਗਾ। ਜੇ ਤੂੰ ਨਾ ਆਵਾਜ਼ ਆਇਆ, ਅੱਜ ਤੋਂ ਬਾਅਦ ਤੇਰੀ ਵੀਡੀਓ ਨਹੀਂ ਆਉਣੀ ਚਾਹੀਦੀ, ਠੀਕ ਹੈ। ਔਰ masih ਭਾਈਚਾਰੇ ਨੂੰ ਮੈਂ ਬੇਨਤੀ ਕਰਦਾ ਕਿ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਖੁਦਾ ਤੁਹਾਨੂੰ ਬਰਕਤ ਦੇਵੇ। ਮਾਫ ਕਰਨਾ, ਮੈਂ ਚਾਹੁੰਦਾ ਨਹੀਂ ਸੀ ਇਹਨਾਂ ਗੱਲਾਂ ਦੇ ਉੱਤੇ ਗੱਲ ਕਰਨੀ ਕਿਉਂਕਿ ਕਾਫੀ ਸਮੇਂ ਤੋਂ ਮੈਂ ਇਹਨਾਂ ਚੀਜ਼ਾਂ ਨੂੰ ਛੱਡ ਚੁੱਕਿਆ, ਮੈਂ ਆਪਣੀ ਸੇਵਾ ਦੇ ਵਿੱਚ ਮਸਤ ਆ। ਪਰ ਜੇ ਕੋਈ ਲੋਕ ਉੱਠ ਕੇ ਕੌਮ ਦੇ ਖਿਲਾਫ ਕਿੰਤੂ ਪਰੰਤੂ ਕਰਨਗੇ ਤਾਂ ਫਿਰ ਅਸੀਂ ਬੋਲਾਂਗੇ ਵੀ, ਤੇ ਫਿਰ ਅਸੀਂ ਸਾਡੇ ਜਿਹੜੇ ਸ਼ਬਦ ਵਾ, ਪ੍ਰਭੂ ਨੇ ਸਾਨੂੰ ਅਖਤਿਆਰ ਦਾ ਸ਼ਬਦ ਹੀ ਬੜੇ ਆ, ਤੇ ਜਿਹੜੇ ਮੈਂ ਗੱਲ ਕਹਿ ਦਿੱਤੀ ਅੱਜ ਕਿ ਭਾਨਿਆ ਬਾਜ ਆ ਜਾ, ਜੇ ਉਹ ਨਹੀਂ ਬਾਜ ਆਉਂਦਾ ਤਾਂ ਸ਼ਬਦਾਂ ਦੀ ਪਾਵਰ ਤੁਸੀਂ ਦੇਖਿਓ, ਜਲਦੀ ਤੁਹਾਨੂੰ ਸਲਾਖਾਂ ਦੇ ਪਿੱਛੇ ਮਿਲੇਗਾ। ਆਓ ਵੀਡੀਓ ਨੂੰ ਸ਼ੇਅਰ ਕਰ ਦਿਓ। ਖੁਦਾ ਤੁਹਾਨੂੰ ਬਰਕਤ ਦੇ। ਜੈ masih ਦੀ।